ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਬਰ ਜੁੜੀ ਆਮ ਆਦਮੀ ਪਾਰਟੀ ਦੇ ਨਾਲ ਆ, ਖਾਸ ਕਰਕੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਨਾਲ। ਪਤਾ ਲੱਗਿਆ ਕਿ ਭਗਵੰਤ ਮਾਨ ਨੂੰ ਅਰਵਿੰਦ ਕੇਜਰੀਵਾਲ ਨੇ ਲੱਗਦਾ ਕਿ ਪੂਰੇ ਤਰ੍ਹਾਂ ਦਾ ਇੱਕ ਆਪਾਂ ਇਹ ਕਹਦੇ ਕਿ ਖੁੱਡੇ ਲਾਈਨ ਲਾ ਦਿੱਤਾ। ਸਭ ਤੋਂ ਵੱਡੀ ਉਦਾਹਰਨ ਕਿੱਥੋਂ ਮਿਲਦੀ ਆ? ਕੱਲ੍ਹ ਆਮ ਆਦਮੀ ਪਾਰਟੀ ਦੀ ਜਿਹੜੀ ਇੱਕ ਪਟਿਆਲੇ ਦੇ ਵਿੱਚ ਧੰਨਵਾਦ ਯਾਤਰਾ ਜਿਹੜੀ ਸ਼ੁਰੂ ਹੋਈ ਆ, ਕਿਉਂਕਿ ਹੁਣੇ-ਹੁਣੇ ਜਿਹੜੀਆਂ ਜਿਮਨੀ ਚੋਣਾਂ ਹੋਈਆਂ ਨੇ, ਆਮ ਆਦਮੀ ਪਾਰਟੀ ਨੇ ਜਿੱਤੀਆਂ ਨੇ, ਜਿੱਤ ਹਾਸਲ ਕੀਤੀ ਆ, ਤੇ ਉਸ ਨੂੰ ਲੈ ਕੇ ਜਿਹੜੀ ਇੱਕ ਪਟਿਆਲੇ ਦੇ ਵਿੱਚੋਂ ਯਾਤਰਾ ਕੱਢੀ ਗਈ ਆ, ਜਿਹੜੀ ਕਿ ਅੰਮ੍ਰਿਤਸਰ ਪਹੁੰਚੀ ਆ। ਪਰ ਸਭ ਤੋਂ ਹੈਰਾਨਗੀ ਦੀ ਗੱਲ ਤੁਸੀਂ ਇਹ ਵੇਖੋ ਕਿ ਪੰਜਾਬ ਦੇ ਵਿੱਚ ਧੰਨਵਾਦ ਯਾਤਰਾ ਕੱਢੀ ਗਈ ਹੋਵੇ, ਪੰਜਾਬ ਦਾ ਮੁੱਖ ਮੰਤਰੀ ਕਿਧਰੇ ਨਜ਼ਰ ਨਾ ਆਇਆ ਹੋਵੇ, ਜਿਸ ਦੀ ਅਗਵਾਈ ਅਮਨ ਅਰੋੜੇ ਨੇ ਕੀਤੀ ਹੋਵੇ, ਅਰਵਿੰਦ ਕੇਜਰੀਵਾਲ ਨੇ ਕੀਤੀ ਹੋਵੇ, ਹਰਪਾਲ ਸਿੰਘ ਚੀਮਾ, ਕੁਲਤਾਰ ਸਿੰਘ ਸੰਧਵਾਂ ਤੇ ਹੋਰ ਸਾਰੇ ਐਮ ਐਲ ਏ ਨੇ ਜਿਹੜੇ ਉਹ ਉੱਥੇ ਪੁੱਜੇ ਹੋਣ। ਦੋ ਹਜ਼ਾਰ ਤੁਹਾਨੂੰ ਪਤਾ ਕਿ ਬਾਈ ਦੇ ਵਿੱਚ ਭਗਵੰਤ ਮਾਨ ਦੇ ਸਿਰ ਤੇ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਬਣਦੀ ਆ, ਨੱਬੇ ਸੌਰੀ ਬਾਨਵੇਂ ਐਮ ਐਲ ਏ ਜਿਹੜੇ ਨੇ, ਵਿਧਾਇਕ ਨੇ ਜਿਹੜੇ, ਉਹ ਜਿਤਾਏ ਜਾਂਦੇ ਨੇ ਤੇ ਮੁੱਖ ਮੰਤਰੀ ਬਣਦੇ ਨੇ ਭਗਵੰਤ ਮਾਨ। ਪਰ ਥੋੜ੍ਹੇ ਟਾਈਮ ਦੇ ਵਿੱਚ ਮੈਂ ਇਹ ਕਹਿ ਦੂੰਗਾ ਕਿ ਭਗਵੰਤ ਮਾਨ ਨੂੰ ਜਿਹੜਾ ਕਿ ਖੁੱਡੇ ਲਾਈਨ ਦੀਆਂ ਜਿਹੜੀਆਂ ਤਿਆਰੀਆਂ ਸੀ, ਕਾਫੀ ਲੰਬੇ ਟਾਈਮ ਤੋਂ ਹੋ ਰਹੀਆਂ ਸੀ। ਤੁਸੀਂ ਇੱਕ ਹੋਰ ਦੇਖੋ, ਪੰਜਾਬ ਦੇ ਵਿੱਚ ਧੰਨਵਾਦ ਯਾਤਰਾ ਸ਼ੁਰੂ ਹੋਈ ਆ, ਉਹਦੇ ਵਿੱਚ ਭਗਵੰਤ ਮਾਨ ਨਜ਼ਰ ਨਹੀਂ ਆਏ। ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਥਾਪਨਾ ਜਿਹੜੀ ਦਿਵਸ ਆ ਉਹ ਮਨਾਇਆ ਗਿਆ ਤੇ ਉੱਥੇ ਭਗਵੰਤ ਮਾਨ ਨਹੀਂ ਪੁੱਜੇ, ਉੱਥੇ ਗੈਰ ਹਾਜ਼ਰ ਰਹੇ, ਪਟਿਆਲੇ ਦੇ ਵਿੱਚ ਗੈਰ ਹਾਜ਼ਰ ਰਹੇ। ਇਹਨਾਂ ਦਾ ਕਾਰਨ ਕੀ ਹੋ ਸਕਦਾ, ਰੀਜਨ ਕੀ ਹੋ ਸਕਦਾਗਾ? ਕਿ ਤੁਹਾਨੂੰ ਲੱਗਦਾ ਨਹੀਂ ਕਿ ਭਗਵੰਤ ਮਾਨ ਦੀ ਜਿਹੜੀ ਕੁਰਸੀ ਨੂੰ ਮੈਂ ਪਹਿਲਾਂ ਕਿਹਾ ਸੀ ਤੁਹਾਨੂੰ ਕਿ ਫਿਰ ਕਈ ਭੇਡਾਂ ਨੇ ਜਿਹੜੀਆਂ ਉਹ ਤੜਫਣ ਲੱਗ ਜਾਂਦੀਆਂ ਕਿ ਸਾਡੇ ਜੀ ਭਗਵੰਤ ਮਾਨ ਨੂੰ ਇਸ ਤਰ੍ਹਾਂ ਕਹਿਤਾ। ਮੈਂ ਤੁਹਾਨੂੰ ਪਹਿਲਾਂ ਦੱਸਿਆ ਸੀ ਕਿ ਅਸੀਂ ਸਾਰਿਆਂ ਪਾਰਟੀਆਂ ਦੀ ਗੱਲ ਕਰਦੇ ਹਾਂ, ਸਾਰਿਆਂ ਨੂੰ ਬਰਾਬਰ ਲੈ ਕੇ ਚੱਲਦੇ ਹਾਂ। ਜਿੱਥੇ ਸਾਨੂੰ ਲੱਗਦਾਗਾ ਕਿ ਭਗਵੰਤ ਮਾਨ ਦੇ ਨਾਲ ਧੱਕਾ ਹੋ ਰਿਹਾ ਜਾਂ ਧੱਕਾ ਸਰਕਾਰ ਕਰ ਰਹੀ ਆ, ਕਿਹੜੀ ਸਰਕਾਰ ਕਰ ਰਹੀ ਆ? ਦਿੱਲੀ ਦੀ। ਦਿੱਲੀ ਦੀ ਪਾਰਟੀ ਕੌਣ ਆ? ਤੁਹਾਨੂੰ ਪਤਾ ਕਿ ਅਰਵਿੰਦ ਕੇਜਰੀਵਾਲ ਮੁੱਖ ਮੰਤਰੀ, ਜਿੱਥੋਂ ਇਹ ਪਾਰਟੀ ਸ਼ੁਰੂ ਹੁੰਦੀ ਆ, ਭਗਵੰਤ ਮਾਨ ਅਰਵਿੰਦ ਕੇਜਰੀਵਾਲ ਦੇ ਨਾਲ ਰਲ ਕੇ ਜਿਹੜਾ ਪੰਜਾਬ ਦੇ ਵਿੱਚ ਮੁਹਿੰਮ ਚਲਾਉਂਦਾ, ਮੁਹਿੰਮ ਤੋਂ ਬਾਅਦ ਜਿਹੜਾ ਆਮ ਆਦਮੀ ਪਾਰਟੀ ਉੱਭਰ ਕੇ ਸਾਹਮਣੇ ਆਉਂਦੀ ਆ ਤੇ ਫਿਰ ਜਿੱਤਦੀ ਆ, ਜਿੱਤ ਕੇ ਜਿਹੜਾ ਭਗਵੰਤ ਮਾਨ ਮੁੱਖ ਮੰਤਰੀ ਬਣਦਾਗਾ।
ਤੇ ਹੁਣ ਲੱਗਦਾ ਕਿ ਵੀ ਅਰਵਿੰਦ ਕੇਜਰੀਵਾਲ ਆਪਣੇ ਹੱਥਾਂ ਦੇ ਵਿੱਚ ਇਹਨੂੰ ਸਾਰਾ ਕੁਝ ਲੈਣਾ ਚਾਹੁੰਦਾ ਗਾ। ਮੈਂ ਤੁਹਾਨੂੰ ਪਹਿਲਾਂ ਵੀ ਜਿਹੜੀ ਬੇਨਤੀ ਕੀਤੀ ਸੀ ਕਿ ਭਗਵੰਤ ਮਾਨ ਦੇ ਕੋਲੋਂ ਜਿਹੜਾ ਪ੍ਰਧਾਨਗੀ ਦਾ ਅਹੁਦਾ ਉਹ ਤਾਂ ਹੁਣ ਖੋਹ ਲਿਆ। ਹੁਣ ਭਗਵੰਤ ਮਾਨ ਬੇਸ਼ੱਕ ਕਹਿ ਦੇ ਕਿ ਮੈਂ ਆਪਣੇ ਆਪ ਸੱਦਿਆ ਗਾ, ਪਰ ਜਿਸ ਤਰ੍ਹਾਂ ਬਾਦਲ ਕੇ ਵੱਲੋਂ, ਸੁਖਬੀਰ ਬਾਦਲ ਵੱਲੋਂ ਅਹੁਦਾ ਨਹੀਂ ਛੱਡਿਆ ਜਾਂਦਾ ਸੀ ਤੇ ਦੋ ਧੜੇ ਹੋ ਗਏ। ਦੋ ਧੜਿਆਂ ਦੇ ਹੋਣ ਤੋਂ ਬਾਅਦ ਜਦੋਂ ਪੂਰੀ ਨਾਰਾਜ਼ਗੀ ਹੋਈ ਤੇ ਫਿਰ ਉਹਨੇ ਅਹੁਦਾ ਛੱਡ ਦਿੱਤਾ। ਤੇ ਉਸ ਤੋਂ ਬਾਅਦ ਜਿਹੜਾ ਹੁਣ ਭਗਵੰਤ ਮਾਨ ਤੋਂ ਜਿਹੜਾ ਅਹੁਦਾ ਗਾ ਉਹ ਕਾਫੀ ਜਿਹੜਾ ਟਾਈਮ ਤੋਂ ਜਿਹੜਾ ਇੱਕ ਅੜਿੱਕਾ ਬਣਿਆ ਹੋਇਆ ਸੀ ਕਿ ਭਗਵੰਤ ਮਾਨ ਤੋਂ ਕਿਸ ਤਰ੍ਹਾਂ ਅਹੁਦਾ ਖੋਹਿਆ ਜਾਵੇ। ਤੇ ਤੁਹਾਨੂੰ ਮੈਂ ਪਹਿਲਾਂ ਦੱਸਿਆ ਕਿ ਹਿੰਦੂ ਚਿਹਰਾ ਜਿਹੜਾ ਉਹ ਬਣੂਗਾ ਪੰਜਾਬ ਦਾ ਪ੍ਰਧਾਨ, ਤੇ ਅਮਨ ਅਰੋੜੇ ਨੇ ਜਿਹੜੀ ਉਹ ਕਮਾਨ ਸਾਂਭ ਲਈ ਪੰਜਾਬ ਦੀ। ਤੇ ਸਾਨੂੰ ਇਹ ਕੋਈ ਨਾਰਾਜ਼ਗੀ ਨਹੀਂ ਕਿ ਹਿੰਦੂ ਬਣੇ, ਮੁਸਲਮਾਨ ਬਣੇ, ਈਸਾਈ ਬਣੇ, ਜੋ ਵੀ ਬਣੇ, ਪਰ ਗੱਲ ਜਿਹੜੀ ਕਹੀ ਆ ਵੀ ਕਹਿਣ ਦਾ ਭਾਵ ਕਿ ਉਹ ਸੱਚ ਹੋਈ ਆ। ਹੁਣ ਇਸ ਤਰ੍ਹਾਂ ਜਿਹੜਾ ਪੰਜਾਬ ਦੇ ਮੁੱਖ ਮੰਤਰੀ ਦੀ ਜਿਹੜੀ ਕੁਰਸੀ ਆ ਉਹ ਬਾਹਲੇ ਟਾਈਮ ਦੀ ਮੈਨੂੰ ਲੱਗਦਾ ਕਿ ਪ੍ਰਾਹੁਣੀ ਨਹੀਂ ਜਾਪਦੀ ਕਿ ਅਰਵਿੰਦ ਕੇਜਰੀਵਾਲ ਵੱਲੋਂ ਜਿਹੜਾ ਉਹ ਆਪਣੇ ਹੱਥਾਂ ਦੇ ਵਿੱਚ ਲੈ ਲਈ ਜਾਵੇਗੀ। ਜਿਸ ਤਰ੍ਹਾਂ ਕਾ ਭਗਵੰਤ ਮਾਨ ਦੀ ਕਿੱਲੀ ਨੱਪੀ ਜਾ ਰਹੀ ਆ, ਜਿਸ ਤਰ੍ਹਾਂ ਭਗਵੰਤ ਮਾਨ ਨੂੰ ਸਮਾਗਮਾਂ ਤੋਂ ਪਰੇ ਕੀਤਾ ਜਾ ਰਿਹਾ ਹੈਗਾ। ਤੁਸੀਂ ਆਮ ਦੇਖਿਆ ਹੋਣਾ ਕਿ ਭਗਵੰਤ ਮਾਨ ਨਿੱਕੇ ਤੋਂ ਨਿੱਕੇ ਸਮਾਗਮ ਦੇ ਵਿੱਚ ਹਾਜ਼ਰੀਆਂ ਭਰਦਾ ਗਾ। ਚੋਣਾਂ ਦੇ ਦੌਰਾਨ ਹਰ ਇੱਕ ਭਾਸ਼ਣ ਦੇ ਵਿੱਚ ਭਗਵੰਤ ਮਾਨ ਗਰਜਦਾ ਰਿਹਾ, ਪਰ ਪੰਜਾਬ ਦੇ ਵਿੱਚ ਧੰਨਵਾਦ ਯਾਤਰਾ ਹੋਵੇ ਤੇ ਉੱਥੇ ਭਗਵੰਤ ਮਾਨ ਨਜ਼ਰ ਨਾ ਆਵੇ, ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਥਾਪਨਾ ਦਿਵਸ ਮਨਾਇਆ ਜਾਵੇ ਤੇ ਉੱਥੇ ਭਗਵੰਤ ਮਾਨ ਨਜ਼ਰ ਨਾ ਆਵੇ, ਤੇ ਤੁਸੀਂ ਆਪਣੇ ਆਪ ਦੇ ਅੰਦਾਜ਼ਾ ਲਾ ਲਓ ਕਿ ਗੱਲ ਹੁਣ ਕਿੱਧਰ ਨੂੰ ਜਾ ਰਹੀ ਆ। ਕਿ ਜਿਹੜਾ ਗਾ ਭਗਵੰਤ ਮਾਨ ਆ, ਇਸ ਨੂੰ ਖੁੱਡੇ ਲਾਈਨ ਦੀ ਜਿਹੜੀ ਤਿਆਰੀ ਆ, ਲਾਉਣ ਦੀ ਜਿਹੜੀ ਤਿਆਰੀ ਆ, ਬਿਲਕੁਲ ਸ਼ੁਰੂਆਤ ਹੋ ਚੁੱਕੀ ਆ। ਇੱਕ ਅਹੁਦਾ ਤਾਂ ਖੋਹ ਲਿਆ, ਗ੍ਰਹਿ ਮੰਤਰਾਲਾ ਰਹਿ ਗਿਆ ਤੇ ਹੁਣ ਮੁੱਖ ਮੰਤਰੀ ਦੀ ਕੁਰਸੀ ਰਹਿ ਗਈ ਤੇ ਉਹ ਵੀ ਡਾਮਾਡੋਲ ਹੋ ਰਹੀ ਆ। ਉਹ ਵੀ ਕਿਸੇ ਵੇਲੇ ਵੀ ਜਿਹੜੀ ਆ ਕੁਰਸੀ ਜਿਹੜੀ ਖਤਰੇ ਦੀ ਇੱਕ ਆਪਾਂ ਕਹਿ ਦਈਏ ਕਿ ਘੰਟੀ ਬਣ ਰਹੀ ਆ। ਬੜੀ ਸੋਚਣ ਦੀ ਗੱਲ ਆ ਇੱਥੇ, ਬੜੀ ਧਿਆਨ ਦੇਣ ਦੀ ਗੱਲ ਆ। ਜਿਸ ਤਰ੍ਹਾਂ ਪਹਿਲਾਂ ਕਿਹਾ ਜਾ ਰਿਹਾ ਸੀ ਕਿ ਕੁਲਤਾਰ ਸਿੰਘ ਸੰਧਵਾਂ ਜਿਹੜੇ ਕਿ ਡਿਪਟੀ ਮੁੱਖ ਮੰਤਰੀ ਹੋ ਸਕਦੇ ਨੇ, ਲੋਕ ਸਭਾ ਦੇ ਸਪੀਕਰ ਵਜੋਂ ਪ੍ਰੋਫੈਸਰ ਬਲਜਿੰਦਰ ਕੌਰ ਦਾ ਨਾਮ ਸਾਹਮਣੇ ਆ ਰਿਹਾ ਸੀ ਤੇ ਅਮਨ ਅਰੋੜੇ ਦਾ ਸਾਹਮਣੇ ਆ ਰਿਹਾ ਸੀ, ਉਹ ਤਾਂ ਕਲੀਅਰ ਹੋ ਗਿਆ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਤੁਹਾਨੂੰ ਹੋਰ ਵੀ ਜਿਹੜਾ ਵੱਡੇ ਜਿਹੜਾ ਫੇਰ ਬਦਲ ਦੇਖਣ ਨੂੰ ਮਿਲੇਗਾ। ਬੇਸ਼ੱਕ ਆਮ ਆਦਮੀ ਪਾਰਟੀ ਦੇ ਵਿੱਚ ਕਾਟੋ ਕਲੇਸ਼ ਤਾਂ ਕਾਫੀ ਲੰਬੇ ਸਮੇਂ ਦਾ ਜਿਹੜਾ ਜਾਰੀ ਆ। ਬੇਸ਼ੱਕ ਅਰਵਿੰਦਰ ਕੇਜਰੀਵਾਲ ਨਾਲ ਭਗਵੰਤ ਮਾਨ ਦੀ ਖੜਕੀ ਹੋਈ ਆ, ਤੂੰ ਤੂੰ ਮੈਂ ਮੈਂ ਵੀ ਹੋਈ ਆ, ਕਿ ਹੋ ਸਕਦਾ ਕਿ ਉਤਲੇ ਮਨੋਂ ਜਿਹੜਾ ਵੋਟਾਂ ਦੇ ਵਿੱਚ ਕਿਸੇ ਨੂੰ ਪਤਾ ਨਹੀਂ ਲੱਗਣ ਦਿੱਤਾ ਕਿ ਅਸੀਂ ਇੱਕ ਹਾਂ, ਪਰ ਇੱਕ ਦੂਜੇ ਤੋਂ ਜਿਹੜੇ ਖਪਾ ਨੇ, ਦੋਨੇ ਨਾਰਾਜ਼ ਨੇ, ਯਾਨੀ ਕਿ ਇੱਕ ਦੂਜੇ ਨੂੰ ਦੇਖ ਕੇ ਇਹ ਰਾਜੀ ਨਹੀਂ। ਹੁਣ ਅਰਵਿੰਦ ਕੇਜਰੀਵਾਲ ਦਾ ਹੁਣ ਇਹ ਆ ਕਿ ਉਹ ਪੰਜਾਬ ਦੀ ਬਾਗਡੋਰ ਅਬ ਸੰਭਾਲੇ ਤੇ ਪੰਜਾਬ ਤੇ ਕਬਜ਼ਾ ਕਰੇ। ਇਹ ਦਿੱਲੀ ਦਾ ਹਮੇਸ਼ਾ ਰਿਹਾਗਾ, ਜਦੋਂ ਵੀ ਦਿੱਲੀ ਕਿਸੇ ਪਾਰਟੀ ਦੇ ਨਾਲ ਰਲੇਵਾਂ ਕਰਦੀ ਆ ਜਾਂ ਕਿਸੇ ਪਾਰਟੀ ਨੂੰ ਜਿਤਾਉਂਦੀ ਆ, ਤੇ ਉਹ ਫਿਰ ਦਿੱਲੀ ਪੰਜਾਬ ਦੀਆਂ ਸਾਰੀਆਂ ਤਾਕਤਾਂ ਖੋਹ ਕੇ ਆਪਣੇ ਹੱਥਾਂ ਦੇ ਵਿੱਚ ਲੈ ਲੈਂਦੀ ਆ। ਤੁਹਾਡੇ ਸਾਹਮਣੇ ਜਿਹੜਾ ਬਾਦਲ ਕੇ ਨਾਲ ਬਾਦਲ ਕਿਆਂ ਨੇ ਭਾਜਪਾ ਦੇ ਨਾਲ ਯਾਰੀ ਪਾਈ ਸੀ, ਫਿਰ ਦਸ ਸਾਲ ਜਿਹੜੇ ਨੱਪੀ ਰੱਖੇ ਬਾਦਲ ਕਿਆਂ ਨੂੰ ਭਾਜਪਾ ਨੇ। ਜਿਸ ਤਰ੍ਹਾਂ ਮੋਦੀ ਕਹਿੰਦਾ ਸੀ ਉਸ ਤਰ੍ਹਾਂ ਬਿਆਨ ਦਿੰਦੇ ਰਹੇ। ਜਦੋਂ ਫਿਰ ਕਿਸਾਨ ਇਹਨਾਂ ਦੇ ਖਿਲਾਫ ਹੋ ਜਾਂਦੇ ਸੀ, ਫਿਰ ਆਪਣੇ ਬਿਆਨਾਂ ਤੋਂ ਮੁੱਕਰ ਜਾਂਦੇ ਸੀ। ਤੁਸੀਂ ਜਿਹੜਾ ਹਰਸਿਮਰਤ ਦਾ ਦੇਖਿਆ ਬਿਆਨ ਆ, ਬੇਸ਼ੱਕ ਉਹਨਾਂ ਨੇ ਇੱਕ ਜਮਾਂ ਐਂਡ ਤੇ ਆ ਕੇ ਪਤਾ ਸੀ ਕਿ ਹੁਣ ਸਾਨੂੰ ਜਿਵੇਂ ਮੱਖਣ 'ਚੋਂ ਵਾਲ ਕੱਢੀ ਦਾ ਹੁੰਦਾ, ਇਸ ਤਰ੍ਹਾਂ ਕੱਢ ਕੇ ਇਹਨਾਂ ਨੇ ਮਾਰਨਾਗਾ, ਤੇ ਜਾਂਦਿਆਂ ਜਾਂਦਿਆਂ ਨੇ ਇਹ ਕਹਿਤਾ ਕਿ ਅਸੀਂ ਕੁਰਸੀ ਛੱਡੀ ਆ ਜੀ, ਤੁਹਾਡੇ ਪੱਲੇ ਰਹਿਣੇ ਵਾਲਿਆਂ ਨੇ ਕੁਛ ਦਿੱਤਾ ਨਹੀਂ, ਤੁਸੀਂ ਕੁਰਸੀ ਛੱਡੋ ਚਾਹੇ ਰੱਖੋ। ਜੇ ਨਾ ਤੁਹਾਡੀ ਕੁਰਸੀ ਛੱਡਣ ਨਾਲ ਫਰਕ ਪਿਆ ਮੋਦੀ ਨੂੰ ਤੇ ਨਾ ਤੁਹਾਡੀ ਕੁਰਸੀ ਰੱਖਣ ਦੇ ਨਾਲ ਫਰਕ ਪੈਣਾ ਸੀ। ਤੇ ਜਦੋਂ ਪੂਰਾ ਤੋੜ ਵਿਛੋੜਾ ਹੋ ਗਿਆ, ਵਿੱਚ ਤਾਂ ਇਹ ਕਹਿੰਦੇ ਸੀ ਕਿ ਅਜੇ ਜਿਹੜਾ ਇਹਨਾਂ ਦਾ ਅੰਦਰ ਖਾਤੇ ਚੱਲ ਰਿਹਾਗਾ, ਪਰ ਹੁਣ ਪਤਾ ਲੱਗਿਆ ਕਿ ਸੁਖਬੀਰ ਬਾਦਲ ਲੇਲੜੀਆਂ ਕੱਢ ਰਿਹਾ ਤੇ ਹੋਰ ਪਾਰਟੀਆਂ ਵੀ ਜਿਹੜੀਆਂ ਇਹਦੇ ਨਾਲ ਜਿਹੜੇ ਮੰਤਰੀ ਨੇ ਜਾਂ ਵਿਧਾਇਕ ਨੇ, ਉਹਨਾਂ ਵੱਲੋਂ ਵੀ ਜਿਹੜੀ ਵੋਟਾਂ ਤੋਂ ਪਹਿਲਾਂ ਗੱਲ ਕਹੀ ਗਈ ਸੀ ਕਿ ਜਿਹੜੀਆਂ ਚੋਣਾਂ ਨੇ ਉਹ ਬੀਜੇਪੀ ਨਾਲ ਜਿਹੜੀਆਂ ਲੜ ਕੇ ਜਿਹੜੀਆਂ ਸਾਂਝੀਆਂ ਲੜੀਆਂ ਜਾਣ, ਪਰ ਕੁਝ ਕੁ ਮੁੱਦਿਆਂ ਤੇ ਜਿਸ ਤਰ੍ਹਾਂ ਅਕਾਲੀ ਦਲ ਚਾਹੁੰਦਾ ਸੀ ਪਰ ਬੀਜੇਪੀ ਉਸ ਤਰ੍ਹਾਂ ਨਹੀਂ ਚਾਹੁੰਦੀ ਸੀ, ਤੇ ਇਸ ਕਰਕੇ ਇਹਨਾਂ ਦਾ ਜਿਹੜਾ ਰਲੇਵਾਂ ਨਹੀਂ ਹੋ ਸਕਿਆਗਾ। ਤੇ ਕੁਝ ਜਿਹੜਾ ਪੰਜਾਬ ਦੇ ਵਿੱਚ ਜਿਹੜਾ ਬੀਜੇਪੀ ਇਹਨਾਂ ਨੂੰ ਖਤਮ ਕਰਨਾ ਚਾਹੁੰਦੀ ਸੀ ਤੇ ਲੋਕਾਂ ਨੂੰ ਦਿਖਾਉਣਾ ਚਾਹੁੰਦੀ ਸੀ ਕਿ ਸਾਡੀ ਤਾਕਤ ਇਹ ਆ, ਜੇ ਸਾਡੇ ਨਾਲ ਤੁਸੀਂ ਨਾਰਾਜ਼ਗੀ ਰੱਖੋਗੇ ਤਾਂ ਤੁਹਾਨੂੰ ਅਸੀਂ ਇਸ ਤਰ੍ਹਾਂ ਪੂੰਝ ਕੇ ਸਿੱਟ ਦੇਵਾਂਗੇ। ਇਹੀ ਹਾਲ ਹੁਣ ਭਗਵੰਤ ਮਾਨ ਨਾਲ ਬੀਜੇਪੀ ਕਰ ਰਹੀ ਆ। ਬੇਸ਼ੱਕ ਕਹਿੰਦੇ ਕਿ ਭਗਵੰਤ ਮਾਨ ਬੀਜੇਪੀ ਦੇ ਨੇੜੇ ਆ, ਅਮਿਤ ਸ਼ਾਹ ਦੇ ਨੇੜੇ ਆ, ਹੁਣ ਕਿਸਾਨਾਂ ਦੇ ਮੁੱਦੇ ਤੇ ਲਾ ਲਓ, ਅੱਜ ਭਗਵੰਤ ਮਾਨ ਬੁਰੀ ਤਰ੍ਹਾਂ ਫੇਲ ਹੋ ਰਿਹਾ ਗਾ। ਹੁਣ ਭਗਵੰਤ ਮਾਨ ਨੂੰ ਦੀ ਮਜਬੂਰੀ ਬਣ ਗਈ ਕਿ ਕਿਸਾਨ ਆਗੂਆਂ ਨੂੰ ਪੰਜਾਬ ਪੁਲਿਸ ਨੂੰ ਕਹਿ ਕੇ ਉਹਨਾਂ ਨੂੰ ਅੱਧੀ ਰਾਤ ਨੂੰ ਚੁੱਕ ਕੇ ਜਿਹੜਾ ਡੀਐਮਸੀ ਦੇ ਹਸਪਤਾਲ ਦੇ ਵਿੱਚ ਸੁੱਟਿਆ ਜਾਂਦਾ ਗਾ। ਹੁਣ ਕਿਸਾਨਾਂ ਦੀ ਜਿਹੜੀ ਕਹਿੰਦੇ ਸੀ ਕਿ ਅਸੀਂ ਕਿਸਾਨਾਂ ਦੇ ਹਤੈਸ਼ੀ ਆ, ਜਿਹੜੀ ਕਿਸਾਨਾਂ ਤੋਂ ਬਣੀ ਪਾਰਟੀ ਉੱਭਰ ਕੇ ਸਾਹਮਣੇ ਆਈ ਸੀ, ਅੱਜ ਉਹ ਕਿਸਾਨਾਂ ਦੇ ਫਿਰ ਵੈਰੀ ਬਣ ਚੁੱਕੇ ਨੇ, ਕਿਉਂਕਿ ਬੀਜੇਪੀ ਸਾਰਾ ਰੋਲ ਅਦਾ ਕਰ ਰਹੀ ਆ, ਸਾਰੀਆਂ ਪਾਵਰਾਂ ਬੀਜੇਪੀ ਕੋਲ ਨੇ। ਇਸ ਤਰ੍ਹਾਂ ਜਿਹੜਾ ਅਰਵਿੰਦ ਕੇਜਰੀਵਾਲ ਨੂੰ ਜਿਹੜਾ ਮੁੱਖ ਮੰਤਰੀ ਦਾ ਅਹੁਦਾ ਛੱਡਣਾ ਪਿਆ। ਤੇ ਹੁਣ ਜਿਹੜਾ ਆਉਣ ਵਾਲੇ ਦਿਨਾਂ 'ਚ ਤੁਸੀਂ ਦੇਖੋਗੇ ਕਿ ਭਗਵੰਤ ਮਾਨ ਦਾ ਹਾਲ ਜਿਹੜਾ ਕਿ ਕੀ ਹੁੰਦਾਗਾ। ਹੁਣ ਐ ਨਹੀਂ ਪਤਾ ਇੱਥੇ ਕੋਈ ਬੀਜੇਪੀ ਦਾ ਜਿਹੜਾ ਲੀਡਰ ਆ ਉਹ ਆਪਣੇ ਬੰਦਿਆਂ ਨੂੰ ਉਹ ਖੜਾ ਕਰ ਦੇਵੇ, ਹੋ ਸਕਦਾ ਕਿ ਅਰਵਿੰਦਰ ਕੇਜਰੀਵਾਲ ਨੂੰ ਵੀ ਭਜਾ ਦੇਵੇ, ਜਾਂ ਹੋ ਸਕਦਾ ਕਿ ਅਰਵਿੰਦਰ ਕੇਜਰੀਵਾਲ ਦੇ ਥਰੂ ਪੰਜਾਬ ਤੇ ਜਿਹੜਾ ਬੀਜੇਪੀ ਪੂਰਾ ਕਬਜ਼ਾ ਹੋਣਾ ਚਾਹੁੰਦੀ ਆ, ਇਸ ਕਰਕੇ ਉਹ ਤੋਂ ਜਿਹੜਾ ਅਸਤੀਫਾ ਦਵਾਇਆ ਹੋਵੇ। ਇਹ ਕਈ ਅਹਿਮ ਗੱਲਾਂ ਨੇ, ਤੈਨੂੰ ਬੜੀ ਸੋਚ ਤੇ ਵਿਚਾਰਨ ਵਾਲੀ ਗੱਲ ਆ। ਇਹ ਸਿਰਫ ਹਵਾ ਦੇ ਵਿੱਚ ਆਪਾਂ ਕਹਿ ਦਈਏ ਕਿ ਡਾਂਗਾ ਮਾਰਨੇ ਵਾਲੀ ਗੱਲ ਨਹੀਂ। ਤੇ ਅੱਜ ਤੁਹਾਨੂੰ ਸਾਰਾ ਕੁਝ ਚੰਗਾ ਲੱਗਦਾਗਾ, ਕਿਉਂਕਿ ਜਿੰਨਾ ਚਿਰ ਪਾਰਟੀ ਖੜੀ ਆ ਤੇ ਓਨਾ ਚਿਰ ਉਹਨਾਂ ਦੇ ਜਿਹੜੀਆਂ ਭਗਤ ਲਾ ਲਓ, ਭੇਡਾਂ ਕਹਿ ਲਈਏ ਆਪਾਂ, ਮਾਫ ਕਰਨਾ ਜੇ ਕਿਸੇ ਨੂੰ ਬੁਰਾ ਲੱਗਦਾ, ਓਨਾ ਚਿਰ ਉਹਨਾਂ ਨੂੰ ਠੀਕ ਲੱਗਦਾਗਾ। ਪਰ ਜਦੋਂ ਅਗਲੇ ਨੇ ਅੰਬ ਦੀ ਗੁਠੋਲੀ ਦੇ ਵਾਂਗੂ ਪੂੰਝ ਕੇ ਸਿੱਟ ਦਿੱਤਾ, ਫਿਰ ਸਾਰੇ ਰੋਣਗੇ ਜੀ, ਹਾਂ ਅਸੀਂ ਵੀ ਕਹਿੰਦੇ ਸੀ ਜੀ, ਅੰਦਰ ਖਾਤੇ ਗੱਲਾਂ ਚੱਲਦੀਆਂ ਸੀ। ਫਿਰ ਸਾਰੇ ਉੱਭਰ ਕੇ ਸਾਹਮਣੇ ਆਉਣਗੇ। ਹੁਣ ਸਾਰੇ ਚੁੱਪ ਨੇ, ਵਿਧਾਇਕਾਂ ਤਾਂ ਪਹਿਲੇ ਚੁੱਪ ਨੇ, ਵਿਧਾਇਕਾਂ ਨੂੰ ਤਾਂ ਪਤਾ ਨਹੀਂ ਕੀ ਹੋਇਆਗਾ, ਬਾਨਵੇਂ ਦੇ ਬਾਨਵੇਂ ਚੋਂ ਲਾ ਲਾ ਇੱਕ ਦੋ ਬੋਲਦੇ ਹੋਣਗੇ, ਬਾਕੀ ਤਾਂ ਸੁਸਰੀ ਵਾਂਗੂ ਸੁੱਤੇ ਪਏ ਨੇ। ਇਸ ਕਰਕੇ ਜਿਹੜਾ ਆਉਣ ਵਾਲੇ ਦਿਨਾਂ ਦੇ ਵਿੱਚ ਕੋਈ ਵੀ ਧਮਾਕਾ ਹੋਣ ਜਾ ਰਿਹਾ ਹੈਗਾ ਤੇ ਭਗਵੰਤ ਮਾਨ ਨੂੰ ਜਿਹੜਾ ਖੁੱਡੇ ਲਾਈਨ ਲਾਇਆ ਜਾ ਰਿਹਾ ਹੈਗਾ। ਤੇ ਤੁਸੀਂ ਆਪਣੇ ਕਮੈਂਟ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਣੇ ਨੇ ਕੀ ਗੱਲ ਤੁਹਾਨੂੰ ਲੱਗਦੀ ਆ ਕਿ ਇਹ ਗੱਲ ਹੋ ਸਕਦੀ ਆ। ਆਉਣ ਵਾਲੇ ਟਾਈਮ ਦੇ ਵਿੱਚ ਤੁਸੀਂ ਦੇਖੋਗੇ ਤੁਸੀਂ ਕਿ ਜਿਸ ਤਰ੍ਹਾਂ ਬੀਜੇਪੀ ਨੇ ਅਕਾਲੀ ਦਲ ਦਾ ਹਾਲ ਕੀਤਾ, ਬੇਸ਼ੱਕ ਕਹਿੰਦੇ ਆ ਕਿ ਅਕਾਲੀ ਦਲ ਨੇ ਜਿਹੜਾ ਸਿੱਖਾਂ ਦੇ ਨਾਲ ਪੰਗਾ ਲੈਤਾ, ਗੁਰੂ ਦੇ ਨਾਲ ਪੰਗਾ ਲੈਤਾ, ਆਪਾਂ ਇਹ ਗੱਲ ਵੀ ਮੰਨਦੇ ਆ ਕਿ ਜਿਹੜੀਆਂ ਉਹਨਾਂ ਨੇ ਸਿੱਖ ਵਿਰੋਧੀ ਗੱਲਾਂ ਕੀਤੀਆਂ ਜਾਂ ਉਹਨਾਂ ਤੋਂ ਕਰਾਈਆਂ ਨੇ ਕਿਸੇ ਨੇ, ਤੇ ਇਹ ਕਰਕੇ ਉਹਦਾ ਹਾਲ ਹੋਇਆਗਾ। ਪਰ ਜਿਹੜੀ ਬੀਜੇਪੀ ਸਰਕਾਰ ਆ ਉਹਦੇ ਪਿੱਛੇ ਆਰਐਸਐਸ ਖੜੀ ਆ, ਜਿਹੜੀ ਕਿ ਸਿੱਖਾਂ ਨੂੰ ਦੁਸ਼ਮਣ ਚਾਹੁੰਦੀ ਆ, ਸਿੱਖਾਂ ਨੂੰ ਦੇਖ ਕੇ ਰਾਜੀ ਨਹੀਂ। ਤੇ ਜਿਹਦੇ ਪਿੱਛੇ ਤਾਕਤਾਂ ਖੜੀਆਂ ਹੋਣ ਵੱਡੀਆਂ ਵੱਡੀਆਂ, ਤੇ ਪੰਜਾਬ ਦਾ ਮੁੱਖ ਮੰਤਰੀ ਜਿਹੜਾ ਸਟੈਂਡ ਨਾ ਕੋਈ ਲੈ ਸਕੇ, ਜਿਸ ਤਰ੍ਹਾਂ ਗੱਲਾਂ ਬੀਜੇਪੀ ਵਰਗੀਆਂ ਕਰਦਾਗਾ, ਹੁਣ ਇਹਨਾਂ ਨੇ ਤਿੰਨ ਸੀਟਾਂ ਜਿੱਤੀਆਂ, ਜਿੱਤ ਲਓ ਚਾਹੇ ਨਾ ਜਿੱਤੀਆਂ, ਇਹਨਾਂ ਦਾ ਕੋਈ ਮਾਇਨਾ ਹੀ ਨਹੀਂ, ਕੋਈ ਇਹਨਾਂ ਨੂੰ ਲਾਲਸਾ ਨਹੀਂ, ਕੋਈ ਇਹਨਾਂ ਨੂੰ ਆਪਣਾ ਬਹੁਤਾ ਫਾਇਦਾ ਨਹੀਂ ਹੋਣ ਵਾਲਾ। ਹੁਣ ਧੰਨਵਾਦ ਯਾਤਰਾ ਕਾਹਦੀ ਕੱਢੀ ਆ? ਧੰਨਵਾਦ ਯਾਤਰਾ ਤੁਸੀਂ ਉਦੋਂ ਕੱਢਣੀ ਸੀ ਜਦੋਂ ਤੁਹਾਡੀ ਪਾਰਟੀ ਬਣੀ ਸੀ, ਤੁਹਾਡਾ ਮੁੱਖ ਮੰਤਰੀ ਬਣਿਆ ਸੀ, ਤੁਹਾਡੇ ਬਾਨਵੇਂ ਐਮ ਐਲ ਏ ਬਣੇ ਸੀ, ਉਦੋਂ ਤਾਂ ਯਾਤਰਾ ਕੱਢੀ ਨਹੀਂ। ਹੁਣ ਤਿੰਨ ਸੀਟਾਂ ਜਿੱਤ ਕੇ ਕਹਿੰਦੇ ਯਾਤਰਾ ਕੱਢਦੇ ਆ, ਧੰਨਵਾਦ ਯਾਤਰਾ। ਹੁਣ ਲੋਕਾਂ ਦੀ ਜੋ ਨੱਬੇ ਬਾਨਵੇਂ ਵਿਧਾਇਕ ਤੁਹਾਡੇ ਜਿਤਾਏ, ਮੁੱਖ ਮੰਤਰੀ ਦੀ ਤੁਹਾਨੂੰ ਪਦਵੀ ਤੇ ਬਿਠਾਇਆ, ਤੁਹਾਨੂੰ ਇੱਕ ਨਵੀਂ ਪਾਰਟੀ ਲੋਕਾਂ ਨੇ ਦਿੱਤੀ, ਉਦੋਂ ਹੀ ਤੁਹਾਨੂੰ ਯਾਦ ਆਏ ਲੋਕ, ਹੁਣ ਤੁਹਾਨੂੰ ਯਾਦ ਆ ਗਏ, ਕਿਉਂਕਿ ਹੁਣ ਤੁਹਾਨੂੰ ਸਤਾਈ ਦੇ ਵਿੱਚ ਫਿਰ ਡਰ ਸਤਾਉਂਦਾ ਗਾ। ਆਉਣ ਵਾਲਾ ਸਤਾਈ ਆ ਜਿਹੜਾ ਆਮ ਆਦਮੀ ਪਾਰਟੀ ਦੇ ਲਈ ਬਹੁਤ ਬੁਰਾ ਟਾਈਮ ਹੋਵੇਗਾ, ਜਿਸ ਤਰ੍ਹਾਂ ਜਿਹੜਾ ਅੱਜ ਮਾਹੌਲ ਹੋ ਰਿਹਾ ਗਾ। ਤੇ ਇਸ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰੋ, ਆਪਣੇ ਕਮੈਂਟ ਵੀ ਜਿਹੜਾ ਜ਼ਰੂਰ ਲਿਖਿਓ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।